ਆਪਣੇ ਟਾਈਮ ਤੇ Bollywood 'ਚ ਵੱਡਾ ਚਿਹਰਾ ਰਹੇ Actor ਪੁਨੀਤ ਅੱਜ ਲਾਈਵ ਆਏ ਤੇ ਪੰਜਾਬ 'ਚ ਆਏ ਹੜ੍ਹਾਂ ਤੇ ਪੰਜਾਬ ਨੂੰ ਸਪੋਰਟ ਕਰਦੇ ਹੋਏ ਆਪਣੀ ਪੂਰੀ Film industry ਨੂੰ ਕੀ ਕਿਹਾ, ਦੇਖੋ ਅੱਗੇ ਪੂਰੀ ਵੀਡੀਓ।
ਮੈਂ ਪੁਨੀਤ ਇੱਸਰ ਐਸ ਔਖੀ ਘੜੀ ਵਿੱਚ ਪੰਜਾਬ ਦੇ ਕਿਸਾਨਾਂ ਅਤੇ ਲੋਕਾਂ ਨਾਲ ਖੜ੍ਹਾ ਹਾਂ, ਜੋ ਬੜੀ ਵੱਡੀ ਆਪਦਾ ਦਾ ਸਾਹਮਣਾ ਕਰ ਰਹੇ ਨੇ। ਪੰਜਾਬ 'ਚ ਹੋਏ ਹੜ੍ਹਾਂ ਨੇ ਸਾਡੇ ਕਿਸਾਨਾਂ ਦਾ, ਸਾਡੀਆਂ ਫਸਲਾਂ ਦਾ, ਸਾਡੇ ਲੋਕਾਂ ਦਾ ਤੇ ਜਾਨ ਮਾਲ ਦਾ ਕਾਫੀ ਨੁਕਸਾਨ ਕੀਤਾ ਹੈ। ਮੈਂ ਹਰ ਪੰਜਾਬੀ ਦੇ ਦੁੱਖ ਵਿੱਚ ਸ਼ਰੀਕ ਹਾਂ ਤੇ ਉਹਨਾਂ ਦੀ ਮਦਦ ਲਈ ਤਿਆਰ ਹਾਂ। ਨਾਲੇ ਮੈਂ ਪੰਜਾਬੀ ਸਿਨੇਮਾ ਅਤੇ ਹਿੰਦੀ Film industry ਦੇ ਸਮੁੱਚੇ ਪਰਿਵਾਰ ਨੂੰ ਬੇਨਤੀ ਕਰਦਾ ਹਾਂ ਕਿ ਆਓ, ਅਸੀਂ ਸਾਰੇ ਰਲ ਕੇ ਐਸ ਔਖੀ ਘੜੀ 'ਚ ਨਾਲ ਖੜ੍ਹੇ ਰਹੀਏ ਤੇ ਰਾਹਤ ਦੇ ਕੰਮ ਲਈ ਇਕਜੁੱਟ ਹੋਕਰ ਇੱਕ ਸਾਂਝਾ ਮੋਰਚਾ ਲਾਈਏ।